ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜੇ ਵੀ ਨੈਸ਼ਨਲ ਹਾਈਵੇ ਨੇ, ਉਹਨਾਂ ਤੇ ਟਰੈਕਟਰ ਹੀ ਟਰੈਕਟਰ ਦਿਸਣਗੇ। ਉਹ ਟਰੈਕਟਰ ਦਿਸਣਗੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਹਰਿਆਣਾ ਦੇ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਵੀ ਟਰੈਕਟਰਾਂ ਦਾ ਕੀ ਕੰਮ ਉੱਥੇ, ਟਰਾਲੀਆਂ ਦਾ ਕੀ ਕੰਮ, ਕਿ ਕਿਉਂ ਜੇ ਪ੍ਰਦਰਸ਼ਨ ਕਰਨਾ ਵੈਸੇ ਕਰਨ ਵੀ ਟਰੈਕਟਰ ਟਰਾਲੀ ਦਾ ਮਤਲਬ।
ਅਸੀਂ ਇੱਥੋਂ ਜਾਵਾਂਗੇ, ਆਪਦੇ ਵਹੀਕਲਾਂ ਤੇ ਜਾਵਾਂਗੇ ਨਾ। ਸਾਡੇ ਟਰੈਕਟਰ ਟਰਾਲੀ ਉਹਨਾਂ ਨੂੰ ਅੰਨ ਲਗਾ ਕੇ ਦਿੰਦੇ ਨੇ, ਉਹਨਾਂ ਦੇ ਗੋਲੀ ਤਾਂ ਨਹੀਂ ਮਾਰਦੇ।
ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ, ਕਹਿ ਰਹੇ ਨੇ ਕਿ ਮਾਮਲਾ ਦਰਜ ਹੋਵੇ, ਸਰਕਾਰ ਐਫ ਆਈ ਆਰਸ ਦਰਜ ਕਰਨ ਜਿਹੜੇ ਦੋਸ਼ੀ ਨੇ।
ਤੁਸੀਂ ਠੀਕ ਹੈ ਰੋਕ ਲਿਆ, ਅੱਥਰੂ ਗੋਲੀ ਗੈਸ ਚਲਾਤੀ ਹੈ, ਤੁਸੀਂ ਤੁਸੀਂ ਪੱਕੀਆਂ ਗੋਲੀਆਂ ਮਾਰ ਰਹੇ ਹੋ, ਪੱਕੀਆਂ ਗੋਲੀਆਂ ਮਾਰ ਰਹੇ ਹੋ ਉਹ ਨੌਜਵਾਨਾਂ ਦੇ ਜਿਹੜੇ ਆਪਣੇ ਹੱਕਾਂ ਵਾਸਤੇ ਗਏ ਨੇ। ਇਹ ਉਦੋਂ ਮੰਦਭਾਗੀ ਗੱਲ ਇਹ ਹੈ, ਜਿਹੜਾ ਸਾਡਾ ਮੁੱਖ ਮੰਤਰੀ ਹੈ ਪੰਜਾਬ ਦਾ, ਉਹਨੇ ਕਾਰਵਾਈ ਤਾਂ ਕੀ ਕਰਨੀ ਸੀ, ਉਹਨੂੰ ਚਾਹੀਦਾ ਸੀਗਾ ਪਹਿਲਾਂ ਤਾਂ ਹਰਿਆਣੇ ਨੂੰ ਜਾ ਕੇ ਕਹਿੰਦਾ ਵੀ ਮੇਰੇ ਨੌਜਵਾਨਾਂ ਤੇ ਜੇ ਗੋਲੀ ਚਲਾਈ ਹੈ ਤਾਂ ਆਪਦਾ ਪੜਾ ਵਿਚਾਰ ਲਿਓ, ਪਰ ਉਹ ਮੁੱਖ ਮੰਤਰੀ ਐਲਾਨ ਕਰ ਰਿਹਾ ਵੀ ਪਰਚਾ ਤਾਂ ਨਹੀਂ ਹੋਣਾ।
ਅੱਜ ਦਾ ਸਾਡਾ ਜਿਹੜਾ ਪ੍ਰਦਰਸ਼ਨ ਹੈ ਜੀ, ਉਹ ਸਾਡੀ ਮੇਨ ਮੰਗ ਇਹ ਹੈ ਵੀ ਛੱਬੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਆਬੂ ਧਾਬੀ ਦੇ ਵਿੱਚ ਡਬਲਯੂ ਟੀ ਓ ਦੀ ਕਾਨਫਰੰਸ ਹੋ ਰਹੀ ਹੈ। ਅਸੀਂ ਕਹਿੰਦੇ ਵੀ ਸਾਡਾ ਭਾਰਤ ਉਹਦੇ ਵਿੱਚੋਂ ਬਾਹਰ ਆਵੇ, ਕਿਉਂਕਿ ਉਹ ਜਿਹੜੀ ਕਾਨਫਰੰਸ ਹੈ ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਵਾਸਤੇ ਹੈ। ਕਿਉਂਕਿ ਅੱਜ ਅਸੀਂ ਟਰੈਕਟਰਾਂ ਦਾ ਪ੍ਰਦਰਸ਼ਨ ਕਰ ਰਹੇ ਹਾਂ, ਕਿਸਾਨ ਖੇਤੀ ਕਰਦੇ, ਅਸੀਂ ਕਹਿੰਦੇ ਖੇਤੀ ਦੇ ਵਿੱਚੋਂ ਉਹਦੇ ਵਿੱਚੋਂ ਸਾਡਾ ਭਾਰਤ ਜਿਹੜਾ ਬਾਹਰ ਆਵੇ, ਕਿਉਂਕਿ ਬਾਹਰ ਆਉਣ ਨਾਲੇ ਸਾਨੂੰ ਐਮ ਐਸ ਪੀ ਮਿਲਣੀ ਹੈ। ਕਿਉਂਕਿ ਜੇ ਉਹ ਕਾਨਫਰੰਸ ਦੇ ਵਿੱਚ ਭਾਰਤ ਸਾਡਾ ਭਾਰਤ ਰਹਿੰਦਾ ਹੈ ਤਾਂ ਸਾਨੂੰ ਨਾ ਐਮ ਐਸ ਪੀ ਮਿਲੇ, ਉਹ ਕਾਰਪੋਰੇਟ ਘਰਾਣਿਆਂ ਦੇ ਸਾਡਾ ਦੇਸ਼ ਹਵਾਲੇ ਹੋ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਇੱਕ ਮੁੱਠਾਂ, ਪਰ ਗੱਲਾਂ ਬਾਤਾਂ ਉਹੀ ਸਾਹਮਣੇ ਆ ਗਈਆਂ ਵੀ ਕੁਝ ਯੂਨੀਅਨ ਉਧਰ ਬਾਗੀਆਂ ਜੀ, ਸੰਯੁਕਤ ਕਿਸਾਨ ਮੋਰਚੇ ਨੇ ਉਦੋਂ ਬਾਅਦ ਚੋਂ ਗੱਲਬਾਤ ਕੀਤੀ।
ਜਿਹੜੀਆਂ ਦੋ ਤਿੰਨ ਕਿਸਾਨ ਜਥੇਬੰਦੀਆਂ ਬਿਨਾਂ ਰਾਏ ਤੋਂ ਬਾਗੀਆਂ ਤਾਂ ਸਾਡਾ ਨੁਕਸਾਨ ਹੋਇਆ। ਜੇ ਕਹਿੰਦੇ ਕੱਲੀ ਉਂਗਲੀ ਮਾਰੇ ਕਿਸੇ ਦੇ, ਉਂਗਲੀ ਟੁੱਟ ਜਾਂਦੀ ਹੈ, ਜਦੋਂ ਮੁੱਠੀ ਮਾਰ ਕੇ ਘਸੁੰਨ ਮਾਰਦਾ ਸਾਰੇ ਦੰਦ ਨਿਕਲ ਜਾਂਦੇ ਨੇ। ਜੇ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਰਾਏ ਨਾਲ ਕੰਮ ਹੁੰਦਾ, ਇਹ ਬਿਲਕੁਲ ਵੀ ਨੁਕਸਾਨ ਨਹੀਂ ਹੁੰਦਾ।
ਤੁਸੀਂ ਵੀ ਦਿੱਲੀ ਕੂਚ ਕਰਨ ਦਾ ਇੱਕ ਪਲੈਨਿੰਗ ਬਣਾਈ ਹੋਈ ਹੈ, ਉਹ ਕਦੋਂ ਦੀ ਪਲੈਨਿੰਗ ਆ ਤੇ ਕਿਵੇਂ ਦੀ ਰਹਿਣ ਵਾਲੀ ਆ?
ਚੌਦਾਂ ਮਾਰਚ ਦੀ ਸਾਡੀ ਬਣਾਈ ਹੋਇਆ ਦਿਨ ਇਹ ਰੱਖਿਆ ਹੋਇਆ ਸੰਯੁਕਤ ਮੋਰਚੇ ਵੱਲੋਂ। ਅਸੀਂ ਵੀ ਦਿੱਲੀ ਜਾਵਾਂਗੇ, ਰਾਮਲੀਲਾ ਗਰਾਊਂਡ 'ਚ ਜਾ ਕੇ ਆਪਦਾ ਪ੍ਰਦਰਸ਼ਨ ਕਰਾਂਗੇ।
ਨਾ ਹੀ ਅੱਜ ਤੱਕ ਸਾਡੀਆਂ ਸਰਕਾਰਾਂ ਤੋਂ ਕਿਸੇ ਪਝੱਤਰ ਛਿਹੱਤਰ ਸਾਲ ਹੋ ਗਏ ਕਿਸੇ ਤੋਂ ਕੋਈ ਨੀਤੀ ਬਣੀ ਹੈ। ਖੇਤੀ ਪ੍ਰਤੀ ਨੀਤੀ ਬਣਾਉਣੀ ਸੀ, ਇਹਨਾਂ ਨੇ ਕੋਈ ਨੀਤੀ ਨਹੀਂ ਬਣਾਈ ਹੈਗੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਕਿ ਅੱਜ ਇੱਕ ਰੋਸ ਵਜੋਂ ਟਰੈਕਟਰ ਨੈਸ਼ਨਲ ਹਾਈਵੇਜ਼ ਤੇ ਖੜਾਏ ਜਾਣਗੇ, ਜਾਣੀ ਕਿ ਕਿਸਾਨ ਜਥੇਬੰਦੀਆਂ ਨੇ ਵੱਡਾ ਪ੍ਰਦਰਸ਼ਨ ਸ਼ੁਰੂ ਕੀਤਾ ਹੈ, ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਚੱਲਣਾ। ਸੋ ਤਸਵੀਰਾਂ ਤੁਹਾਨੂੰ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇਜ਼ ਦੀਆਂ ਦਿਖਾਵਾਂਗੇ ਕਿ ਇਹ ਪ੍ਰਦਰਸ਼ਨ ਜਿਹੜੇ ਕਿਸਾਨ ਆਗੂ ਨੇ, ਕਿਸਾਨ ਯੂਨੀਅਨ ਦੇ ਆਗੂ ਨੇ, ਉਹ ਕਿਸ ਤਰੀਕੇ ਨਾਲ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਨੈਸ਼ਨਲ ਹਾਈਵੇ ਤੇ ਟਰੈਕਟਰ ਲਾਏ ਹੋਏ ਨੇ ਸਾਈਡ ਤੇ, ਕੋਈ ਟ੍ਰੈਫਿਕ ਪ੍ਰਭਾਵਿਤ ਨਹੀਂ ਕੀਤੀ ਹੋਈ ਤੇ ਟਰੈਕਟਰ ਇੱਥੇ ਸਾਈਡ ਤੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਖੜਨਗੇ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ ਸੰਗਰੂਰ ਤੋਂ ਪਟਿਆਲਾ ਨੈਸ਼ਨਲ ਹਾਈਵੇ ਆ, ਜਿੱਥੇ ਜਿਹੜੇ ਕਿਸਾਨ ਆਗੂ ਨੇ ਉਹ ਸਾਈਡ ਤੇ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਨੇ ਕਿ ਕਿਸੇ ਤਰੀਕੇ ਨਾਲ ਕੋਈ ਵਿਘਨ ਨਹੀਂ ਪੈਣ ਦਿੱਤਾ ਜਾਵੇਗਾ। ਤਸਵੀਰਾਂ ਦਿਖਾਉਂਦੇ ਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਅਧੀਨ ਜਿਹੜੀਆਂ ਕਿਸਾਨ ਯੂਨੀਅਨਾਂ ਆਉਂਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਧਨੇਰ, ਹੋਰ ਜਿੰਨੀਆਂ ਵੀ ਜਥੇਬੰਦੀਆਂ ਆਉਂਦੀਆਂ ਨੇ ਉਹ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਸਾਈਡ ਤੇ ਟਰੈਕਟਰ ਖੜੇ ਨੇ ਅਤੇ ਸਾਈਡ ਤੇ ਕਿਸਾਨ ਆਗੂ ਖੜੇ ਨੇ, ਨਾਅਰੇਬਾਜ਼ੀ ਕਰ ਰਹੇ ਨੇ ਕੇਂਦਰ ਸਰਕਾਰ ਵਿਰੁੱਧ। ਤੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਜਿਹੜੀ ਟ੍ਰੈਫਿਕ ਆ ਉਹ ਟ੍ਰੈਫਿਕ ਨੂੰ ਬਿਲਕੁਲ ਕੋਈ ਵਿਘਨ ਨਹੀਂ ਪਾਇਆ ਗਿਆ। ਸੋ ਟਰੈਕਟਰ ਨੇ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ, ਜਾਣੀ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜੇ ਵੀ ਨੈਸ਼ਨਲ ਹਾਈਵੇ ਨੇ ਉਹਨਾਂ ਤੇ ਟਰੈਕਟਰ ਹੀ ਟਰੈਕਟਰ ਦਿਸਣਗੇ। ਉਹ ਟਰੈਕਟਰ ਦਿਸਣਗੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ। ਸੋ ਲਗਾਤਾਰ ਜਾਣਕਾਰੀ ਵੀ ਲਵਾਂਗੇ ਕਿ ਕਦੋਂ ਤੋਂ ਸ਼ੁਰੂਆਤ ਹੋਈ ਆ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਅੱਜ ਫਿਰ ਟਰੈਕਟਰ ਮਾਰਚ ਕਿਸ ਤਰੀਕੇ ਨਾਲ ਸ਼ੁਰੂ ਕੀਤਾ ਜੀ?
ਦੇਖੋ, ਇਹ ਸਾਡਾ ਇੱਕ ਕਿਸਾਨ ਜਿਹੜਾ ਆਪਦਾ ਜਿਹਨੂੰ ਗੱਡਾ ਕਿਹਾ ਜਾਂਦਾ, ਉਹਨੂੰ ਸੜਕਾਂ ਤੇ ਲੈ ਕੇ ਆਇਆ। ਅਸੀਂ ਸਰਕਾਰ ਨੂੰ ਇੱਕ ਸਾਡਾ ਇਹ ਢੰਗ ਹੈ ਸਰਕਾਰ ਨੂੰ ਦੱਸਣ ਦਾ ਵੀ ਅਸੀਂ ਕਿਸੇ ਵੀ ਪਾਰਟੀ ਨਾਲ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋਈਏ, ਸਭ ਤੋਂ ਪਹਿਲਾਂ ਅਸੀਂ ਕਿਸਾਨ ਹਾਂ, ਕਿਸਾਨ ਦੇ ਪੁੱਤ ਹਾਂ। ਦੇਖੋ, ਇਹ ਸਰਕਾਰਾਂ ਹੈਂਕੜ ਦੀਆਂ ਮਾਰੀਆਂ ਆਪਦੇ ਹੰਕਾਰ 'ਚ ਭਰੀਆਂ ਹੋਈਆਂ ਸਾਡਾ ਜੋ ਸਾਡੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਅੱਖੋਂ ਪਰੋਖੇ ਕਰ ਰਹੇ ਨੇ। ਪਰ ਇਹ ਜਿਹੜਾ ਸਾਡਾ ਇਹ ਸ਼ਾਂਤੀਪੂਰਵਕ ਜਿਹੜਾ ਸਾਡਾ ਇੱਕ ਪਾਸੇ ਕਿਸੇ ਨੂੰ ਦਿੱਕਤ ਨਾ ਆਵੇ, ਉਹਨੂੰ ਲੈ ਕੇ ਅਸੀਂ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ। ਤੇ
ਇਹ ਬਾਕੀ ਸਾਰਾ ਜਿਹੜਾ ਘਟਨਾਕ੍ਰਮ ਹੋਇਆ ਆਪਾਂ ਦੇਖ ਰਹੇ ਹਾਂ, ਤੇਰਾਂ ਫਰਵਰੀ ਤੋਂ ਚੱਲ ਰਹੀ ਆ ਕਸ਼ਮਕਸ਼, ਕਿਸਾਨ ਅੱਗੇ ਜਾਣਾ ਚਾਹੁੰਦੇ ਸੀ, ਰੋਕਿਆ ਗਿਆ ਹਰਿਆਣਾ ਬਾਰਡਰਾਂ ਤੇ। ਸਾਰੀ ਇਹ ਕਹਾਣੀ ਨੂੰ ਕਿਵੇਂ ਦੇਖਦੇ ਹੋ, ਸਿਸਟਮ ਕਿੱਧਰੋਂ ਕਿੱਧਰ ਨੂੰ ਗਿਆ ਇਹ?
ਦੇਖੋ, ਅਸੀਂ ਇਸ ਦੇਸ਼ ਦੇ ਨਿਵਾਸੀ ਹਾਂ। ਅਸੀਂ ਸਾਡੇ ਬਜ਼ੁਰਗਾਂ ਨੇ ਸਾਡੇ ਇਸ ਦੇਸ਼ ਲਈ ਬਹੁਤ ਕੁਰਬਾਨੀਆਂ ਕੀਤੀਆਂ ਨੇ। ਅਸੀਂ ਇਸ ਦੇਸ਼ ਦਾ ਢਿੱਡ ਭਰਦੇ ਹਾਂ। ਸਾਡਾ ਹੱਕ ਹੈ ਆਪਦੇ ਪੀਐਮ ਲਵੇ ਜਾ ਕੇ ਗੱਲ ਰੱਖਣ ਦਾ। ਅਸੀਂ ਪੀਐਮ ਲਵੇ ਜਾ ਕੇ ਆਪਦੀ ਗੱਲ, ਆਪਦੀਆਂ ਮੰਗਾਂ ਰੱਖਣ ਜਾ ਰਹੇ ਸੀ। ਜੋ ਇੱਕ ਉਹਨਾਂ ਨੇ ਜਗ੍ਹਾ ਤੈਅ ਕੀਤੀ ਹੋਈ ਹੈ, ਸਾਨੂੰ ਇੱਥੇ ਰੋਕਣਾ, ਉਸ ਕਦਰ ਰੋਕਣਾ ਵੀ ਜਿਵੇਂ ਅਸੀਂ ਕਿਸੇ ਗਵਾਂਢੀ ਦੇਸ਼ ਦੇ ਵਾਸੀ ਹੁੰਦੇ ਹਾਂ।
ਵੈਸੇ ਹਰਿਆਣੇ ਦੇ ਹਰਿਆਣੇ ਦੇ ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਵੀ ਟਰੈਕਟਰਾਂ ਦਾ ਕੀ ਕੰਮ ਉੱਥੇ, ਟਰਾਲੀਆਂ ਦਾ ਕੀ ਕੰਮ, ਕਿ ਕਿਉਂ ਜੇ ਪ੍ਰਦਰਸ਼ਨ ਕਰਨਾ ਵੈਸੇ ਕਰਨਾ ਵੀ ਟਰੈਕਟਰ ਟਰਾਲੀਆਂ ਦਾ ਮਤਲਬ ਕੀ ਹੈ?
ਨਹੀਂ ਨਹੀਂ, ਅਸੀਂ ਇੱਥੋਂ ਜਾਵਾਂਗੇ, ਆਪਦੇ ਵਹੀਕਲਾਂ ਤੇ ਜਾਵਾਂਗੇ ਨਾ। ਸਾਡੇ ਟਰੈਕਟਰ ਟਰਾਲੀ ਉਹਨਾਂ ਨੂੰ ਅੰਨ ਲਗਾ ਕੇ ਦਿੰਦੇ ਨੇ, ਉਹਨਾਂ ਦੇ ਗੋਲੀ ਤਾਂ ਨਹੀਂ ਮਾਰਦੇ।
ਉਹਨਾਂ ਦੇ ਗੋਲੀ ਤਾਂ ਨਹੀਂ ਮਾਰਦੇ। ਇਸ ਕਰਕੇ ਇਹ ਤਾਂ ਇੱਕ ਉਹਨਾਂ ਦਾ ਬਹਾਨਾ ਹੈ। ਸਾਡੀ ਗੱਲ ਸੁਣ ਲੈਣ, ਸਾਡੀਆਂ ਮੰਗਾਂ ਮੰਨ ਲੈਣ, ਨਾ ਸਾਨੂੰ ਸੜਕ ਤੇ ਆਉਣਾ ਪਵੇ, ਨਾ ਸਾਨੂੰ ਟਰੈਕਟਰ ਲਿਜਾਣੇ ਪੈਣ। ਇਹ ਨੌਜਵਾਨ ਜਿਨ੍ਹਾਂ ਨੂੰ ਉਹ ਕਿਸਾਨ ਦੱਸਦੇ ਨੇ, ਇਹ M M A B A B A ਪੜ੍ਹ ਕੇ ਨੌਜਵਾਨ ਉਹਨਾਂ ਦੇ ਉਹ ਦੇਸ਼ ਦਾ ਢਿੱਡ ਭਰ ਰਹੇ ਨੇ। ਕੀ ਸਾਡੇ ਪੀਐਮ ਲਵੇ ਟਾਈਮ ਨਹੀਂ ਸਾਡੇ ਨਾਲ ਆ ਕੇ ਗੱਲ ਕਰਨ ਦਾ? ਮੰਗਾਂ ਮੰਨ ਕੇ ਅਸੀਂ ਤਾਂ ਉਹ ਮੰਗਾਂ ਮੰਨ ਰਹੇ ਹਾਂ ਇਹਨਾਂ ਤੋਂ ਜਿਹੜੀਆਂ ਇਹਨਾਂ ਨੇ ਹਾਂ ਕੀਤੀ ਸੀ ਵੀ ਹਾਂ, ਜਦੋਂ ਸਾਡਾ ਪਿਛਲੀ ਵਾਰ ਅਸੀਂ ਸ਼ੰਭੂ ਤੇ ਬੈਠੇ ਰਹੇ ਹਾਂ, ਉਦੋਂ ਇਹ ਸਰਕਾਰ ਨੇ ਹਾਂ ਮੰਨੇ ਸੀ ਵੀ ਹਾਂ ਤੁਹਾਡੀਆਂ ਮੰਗਾਂ ਮੰਨਾਂਗੇ। ਅੱਜ ਤਾਂ ਉਹ ਲਾਗੂ ਕਰਨ ਵਾਸਤੇ ਕਹਿ ਰਹੇ ਹਾਂ, ਅਸੀਂ ਨਵੀਂ ਤਾਂ ਮੰਗ ਕੋਈ ਮੰਨ ਨਹੀਂ ਰਹੇ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ, ਕਿਸਾਨ ਅੱਜ ਵੀ ਜਾਬਤੇ 'ਚ ਰਹਿ ਕੇ, ਸ਼ਾਂਤੀਪੂਰਵਕ ਰਹਿ ਕੇ, ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਆਪਦਾ ਪ੍ਰਦਰਸ਼ਨ ਕਰ ਰਿਹਾ ਹੈ। ਕਿਸੇ ਵੀ ਅਸੀਂ ਕੋਈ ਗੱਡੀ ਨਹੀਂ ਰੋਕ ਰਹੇ, ਕਿਸੇ ਕੋਈ ਤਕਲੀਫ ਨਹੀਂ ਹੈ। ਇਸ ਕਰਕੇ ਇਹ ਇੱਕ ਸਾਡਾ ਸ਼ਾਂਤੀ ਨਾਲ ਪ੍ਰਦਰਸ਼ਨ ਕਰਨ ਦਾ ਢੰਗ ਤਰੀਕਾ, ਤੇ ਮੈਂ ਉਮੀਦ ਕਰਦਾ ਹੁਣ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਸਰਕਾਰ ਆਪਦੀ ਹੰਕਾਰ ਦੀ ਨੀਂਦ ਤੋਂ ਉੱਠੇ ਤੇ ਕਿਸਾਨ ਭਰਾਵਾਂ ਦੀ ਆ ਕੇ ਗੱਲ ਸੁਣੇ।
ਬਿਲਕੁਲ, ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ, ਹਜੇ ਪੋਸਟਮਾਰਟਮ ਵੀ ਨਹੀਂ ਹੋਇਆ, ਜਾਣੀ ਕਿ ਅੰਤਿਮ ਸੰਸਕਾਰ ਵੀ ਨਹੀਂ ਹੋਇਆ। ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ? ਕਹਿ ਰਹੇ ਨੇ ਕਿ ਮਾਮਲਾ ਦਰਜ ਹੋਵੇ, ਸਰਕਾਰ ਐਫ ਆਈ ਆਰਸ ਦਰਜ ਕਰਨ ਜਿਹੜੇ ਦੋਸ਼ੀ ਨੇ।
ਦੇਖੋ, ਮੈਂ ਪਹਿਲਾਂ ਤੁਹਾਨੂੰ ਇਹੀ ਕਹਿ ਕੇ ਹਟਿਆ ਵੀ ਸਾਡੇ ਨਾਲ ਵਤੀਰਾ ਉਹ ਹੋ ਰਿਹਾ ਜਿਹੜਾ ਕਿਸੇ ਵਿਰੋਧੀ ਦੇਸ਼ ਦੇ ਕਿਸੇ ਅੱਤਵਾਦੀਆਂ ਨਾਲ ਹੁੰਦਾ। ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ। ਸਾਡਾ ਉਹ ਨੌਜਵਾਨ ਦੇ ਤੁਸੀਂ ਠੀਕ ਹੈ ਰੋਕ ਲਿਆ, ਅੱਥਰੂ ਗੋਲੀ ਗੈਸ ਚਲਾਤੀ, ਤੁਸੀਂ ਤੁਸੀਂ ਪੱਕੀਆਂ ਗੋਲੀਆਂ ਮਾਰ ਰਹੇ ਹੋ, ਪੱਕੀਆਂ ਗੋਲੀਆਂ ਮਾਰ ਰਹੇ ਹੋ ਉਹ ਨੌਜਵਾਨਾਂ ਦੇ ਜਿਹੜੇ ਆਪਣੇ ਹੱਕਾਂ ਵਾਸਤੇ ਗਏ ਨੇ। ਇਹ ਉਦੋਂ ਮੰਦਭਾਗੀ ਗੱਲ ਇਹ ਹੈ, ਜਿਹੜਾ ਸਾਡਾ ਮੁੱਖ ਮੰਤਰੀ ਹੈ ਪੰਜਾਬ ਦਾ, ਉਹਨੇ ਕਾਰਵਾਈ ਤਾਂ ਕੀ ਕਰਨੀ ਸੀ, ਉਹਨੂੰ ਚਾਹੀਦਾ ਸੀਗਾ ਪਹਿਲਾਂ ਤਾਂ ਹਰਿਆਣੇ ਨੂੰ ਜਾ ਕੇ ਕਹਿੰਦਾ ਵੀ ਮੇਰੇ ਨੌਜਵਾਨਾਂ ਤੇ ਜੇ ਗੋਲੀ ਚਲਾਈ ਹੈ ਤਾਂ ਆਪਦਾ ਪੜਾ ਵਿਚਾਰ ਲਿਓ, ਪਰ ਉਹ ਮੁੱਖ ਮੰਤਰੀ ਐਲਾਨ ਕਰ ਰਿਹਾ ਵੀ ਪਰਚਾ ਤਾਂ ਨਹੀਂ ਹੋਣਾ। ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ। ਸਾਡੇ ਨੌਜਵਾਨ, ਪੜ੍ਹੇ ਲਿਖੇ ਨੌਜਵਾਨਾਂ, ਉੱਦਮੀ ਨੌਜਵਾਨਾਂ ਨੂੰ ਇਹ ਇਸ ਕਦਰ ਮਾਰ ਰਹੇ ਨੇ, ਤੇ ਉਦੋਂ ਬਾਅਦ ਉਹਨਾਂ ਨਾਲ ਤਾਂ ਕੀ ਖੜਨਾ ਉਹਨਾਂ। ਇੱਕ ਦੇਖੋ, ਕਿਸਾਨ ਆਪਣੇ ਸ਼ਹੀਦ ਦੀ ਉੱਥੇ ਬਾਡੀ ਰੱਖੀ ਬੈਠੇ ਨੇ, ਪਰ ਇੱਕ ਤਰ੍ਹਾਂ ਨਾਲ ਉਹਦਾ ਜਿਹੜਾ ਸੰਸਕਾਰ ਹੈ ਉਹ ਹੋ ਜਾਣਾ ਚਾਹੀਦਾ ਸੀ, ਪਰ ਸੰਸਕਾਰ ਤਾਂ ਹੁੰਦਾ ਤਾਂ ਅੱਜ ਉਹਨੂੰ ਸਹੀ ਸ਼ਰਧਾਂਜਲੀ ਦਿੱਤੀ ਜਾਊਗੀ। ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਗਏ ਨੇ ਤਾਂ ਉਹ ਇਹ ਸਰਕਾਰ ਮੰਗੇ, ਉਹ ਮੰਨੇ ਸਰਕਾਰ, ਪੰਜਾਬ ਸਰਕਾਰ ਉਸ 'ਚ ਮਦਦ ਕਰਨੀ ਚਾਹੀਦੀ ਹੈ। ਪਰ ਅੱਜ ਪੰਜਾਬ ਸਰਕਾਰ ਪੂਰਾ ਹੀ ਰੋਲ ਅਦਾ ਜਿਹੜਾ ਕਰ ਰਹੀ ਹੈ, ਉਹ ਸਾਡੇ ਕਿਸਾਨ ਵਿਰੋਧੀ ਰੋਲ ਅਦਾ ਕਰ ਰਹੀ ਹੈ।
ਬਿਲਕੁਲ ਜੀ। ਸੋ ਜਿੱਥੇ ਕੇਂਦਰ ਸਰਕਾਰ ਵਿਰੁੱਧ ਰੋਸ ਆ ਕਿਸਾਨਾਂ ਦਾ, ਹਰਿਆਣਾ ਸਰਕਾਰ ਵਿਰੁੱਧ ਰੋਸ ਆ, ਉਵੇਂ ਜਿਵੇਂ ਪੰਜਾਬ ਸਰਕਾਰ ਵਿਰੁੱਧ ਵੀ ਰੋਸ ਆ ਕਿ ਪੰਜਾਬ ਸਰਕਾਰ ਵੀ ਜੋ ਕਰ ਰਹੀ ਆ ਉਹ ਗਲਤ ਕਰ ਰਹੀ ਆ। ਸੋ ਲਗਾਤਾਰ ਜਿਹੜੇ ਕਿਸਾਨ ਨੇ ਉਹ ਸਾਈਡਾਂ ਤੇ ਖੜੇ ਨੇ, ਟਰੈਕਟਰ ਸਾਈਡਾਂ ਤੇ ਨੇ, ਆਲੇ ਦੁਆਲਿਓਂ ਟ੍ਰੈਫਿਕ ਆ ਜਿਹੜੀ ਉਹ ਲਗਾਤਾਰ ਜਾ ਰਹੀ ਆ ਜਾ ਰਹੀ ਆ। ਕੀ ਕਹਿਣਾ ਚਾਹੋਗੇ ਜੀ ਜਿਵੇਂ ਅੱਜ ਦਾ ਪ੍ਰਦਰਸ਼ਨ ਕੀਤਾ ਤੁਸੀਂ?
ਅੱਜ ਦਾ ਸਾਡਾ ਜਿਹੜਾ ਪ੍ਰਦਰਸ਼ਨ ਹੈ ਜੀ, ਉਹ ਸਾਡੀ ਮੇਨ ਮੰਗ ਇਹ ਹੈ ਵੀ ਛੱਬੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਆਬੂ ਧਾਬੀ ਦੇ ਵਿੱਚ W T O ਦੀ ਕਾਨਫਰੰਸ ਹੋ ਰਹੀ ਹੈ। ਅਸੀਂ ਕਹਿੰਦੇ ਵੀ ਸਾਡਾ ਭਾਰਤ ਉਹਦੇ ਵਿੱਚੋਂ ਬਾਹਰ ਆਵੇ, ਕਿਉਂਕਿ ਉਹ ਜਿਹੜੀ ਕਾਨਫਰੰਸ ਹੈ ਉਹ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਵਾਸਤੇ ਹੈ। ਕਿਉਂਕਿ ਅੱਜ ਅਸੀਂ ਟਰੈਕਟਰਾਂ ਦਾ ਪ੍ਰਦਰਸ਼ਨ ਕਰ ਰਹੇ ਹਾਂ, ਕਿਸਾਨ ਖੇਤੀ ਕਰਦੇ, ਅਸੀਂ ਕਹਿੰਦੇ ਖੇਤੀ ਦੇ ਵਿੱਚੋਂ ਉਹਦੇ ਵਿੱਚੋਂ ਸਾਡਾ ਭਾਰਤ ਜਿਹੜਾ ਬਾਹਰ ਆਵੇ।
ਠੀਕ ਹੈ, ਜਾਣੀ ਕਿ ਮਸਲਾ ਹੀ W T O ਦਾ ਜਿਹੜਾ ਸਿਸਟਮ ਚੱਲ ਰਿਹਾ।
ਹਾਂ, ਕਿਉਂ ਡਬਲਯੂ ਟੀ ਓ, ਹਾਂ, ਉਹਦੇ ਵਿੱਚੋਂ W T O ਦੇ ਵਿੱਚੋਂ ਭਾਰਤ ਬਾਹਰ ਆਵੇ, ਕਿਉਂਕਿ ਬਾਹਰ ਆਉਣ ਨਾਲੇ ਸਾਨੂੰ ਐਮ ਐਸ ਪੀ ਮਿਲਣੀ ਹੈ।
ਠੀਕ ਹੈ,
ਕਿਉਂਕਿ ਜੇ ਉਹ ਕਾਨਫਰੰਸ ਦੇ ਵਿੱਚ ਭਾਰਤ ਸਾਡਾ ਭਾਰਤ ਰਹਿੰਦਾ ਹੈ ਤਾਂ ਸਾਨੂੰ ਨਾ ਐਮ ਐਸ ਪੀ ਮਿਲੇ, ਉਹ ਕਾਰਪੋਰੇਟ ਘਰਾਣਿਆਂ ਦੇ ਸਾਡਾ ਦੇਸ਼ ਹਵਾਲੇ ਹੋ ਜੂ।
ਠੀਕ ਹੈ, ਬਿਲਕੁਲ। ਜਿਹੜੇ ਕਿਸਾਨ ਆਗੂ ਨੇ ਕਹਿ ਰਹੇ ਨੇ ਕਿ W T O ਦੇ ਵਿੱਚੋਂ ਭਾਰਤ ਦੇਸ਼ ਨੂੰ ਕੱਢਿਆ ਜਾਵੇ, ਸਾਰਾ ਮਸਲਾ ਹੀ ਉੱਥੇ ਅੜਦਾ, ਕਿਉਂਕਿ ਛੱਬੀ ਤੋਂ ਉਨੱਤੀ ਫਰਵਰੀ ਤੱਕ ਕਹਿ ਰਹੇ ਨੇ ਕਿ ਮੀਟਿੰਗ ਹੋਣੀ ਆ, ਉਹ ਮੀਟਿੰਗ ਦੇ ਵਿੱਚ ਇਹ ਮੁੱਦਾ ਚੱਕਿਆ ਜਾਵੇ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੀਆਂ, ਸੰਗਰੂਰ ਪਟਿਆਲਾ ਦੇ ਸੈਂਟਰ 'ਚ, ਜਿੱਥੇ ਤਸਵੀਰਾਂ ਦੇਖੋ ਕਿ ਭਵਾਨੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਸਿਸਟਮ, ਕਿਸ ਤਰ੍ਹਾਂ ਦੇ ਤਰੀਕੇ ਨਾਲ ਪ੍ਰਦਰਸ਼ਨ ਚੱਲ ਰਿਹਾ। ਸੋ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਸੀਨੀਅਰ ਆਗੂ ਮੌਜੂਦ ਨੇ ਸਾਡੇ ਨਾਲ। ਕਿਵੇਂ ਦੇਖਦੇ ਹੋ ਪ੍ਰਦਰਸ਼ਨ, ਕਿਸ ਤਰੀਕੇ ਨਾਲ, ਕਿੰਨੇ ਕੁ ਜ਼ਿਲ੍ਹਿਆਂ 'ਚ ਹੋਇਆ ਪਿਆ ਇਹ ਤੁਹਾਡੀ ਰਾਜੇਵਾਲ ਵੱਲੋਂ?
ਇਹ ਸਾਡੇ ਰਾਜੇਵਾਲ ਗਰੁੱਪ ਦੇ ਵੱਲੋਂ, ਸਾਰੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਵੱਲੋਂ ਸਾਰੇ ਜ਼ਿਲ੍ਹੇ ਬਲਾਕਾਂ ਦੇ ਪੱਧਰ ਤੇ ਇਹ ਅੱਜ ਪ੍ਰੋਟੈਸਟ ਹੋ ਰਿਹਾ। ਇਹ ਸ਼ਾਂਤਮਈ ਢੰਗ ਨਾਲ ਆਪਣਾ ਪ੍ਰੋਟੈਸਟ ਹੋ ਰਿਹਾ। ਕੋਈ ਟ੍ਰੈਫਿਕ ਦੇ ਵਿੱਚ ਅਸੀਂ ਵਿਘਨ ਵਿਘਨ ਪਾਉਂਦੇ ਨਹੀਂ, ਨਾ ਪਾਈਏ, ਕਿਉਂ ਰਾਜੇਵਾਲ ਸਾਹਿਬ ਦਾ ਸਾਨੂੰ ਹੁਕਮ ਹੈ ਵੀ ਜਿਹੜਾ ਕੋਈ ਪ੍ਰੋਟੈਸਟ ਕਰਿਆ ਜਾਂਦਾ ਉਹ ਪੀਸਫੁਲੀ ਰਹਿ ਕੇ ਕਰਿਆ ਜਾਂਦਾ। ਪ੍ਰੋਟੈਸਟ ਕਰਨ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਇੱਕ, ਕੋਈ ਇਹਨੂੰ ਸਰਕਾਰਾਂ ਪੀਸਫੁਲੀ ਕਰਨ ਨਹੀਂ ਦਿੰਦੀਆਂ। ਪਰ ਸਾਡੇ ਆਗੂ ਦਾ ਸਾਨੂੰ ਸੰਦੇਸ਼ ਹੈ ਵੀ ਸਰਕਾਰ ਜੋ ਵੀ ਕੁਝ ਤੁਹਾਡੇ ਨਾਲ ਕਰਦੀ ਹੈ ਉੱਥੇ ਹੀ ਬੈਠ ਜਾਓ, ਆਪਦਾ ਪ੍ਰੋਟੈਸਟ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਪ੍ਰੋਟੈਸਟ ਕਰਨਾ ਦਾ ਹੱਕ ਬਣਦਾ ਸਾਡਾ।
ਠੀਕ ਹੈ, ਬਿਲਕੁਲ ਜੀ। ਸੋ ਰਾਜੇਵਾਲ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਕਪਿਆਲ ਵੀ ਮੌਜੂਦ ਨੇ। ਕਪਿਆਲ ਸਾਹਿਬ, ਕਿਵੇਂ ਦਾ ਪ੍ਰਦਰਸ਼ਨ ਆ, ਕਿੰਨੇ ਕੁ ਟਰੈਕਟਰ ਅੱਜ ਸੜਕਾਂ ਤੇ ਲੈ ਆਏ ਤੁਸੀਂ ਤੇ ਕਿੱਥੋਂ ਤੋਂ ਕਿੱਥੇ, ਕਿਹੜੇ ਕਿਹੜੇ ਹਾਈਵੇਜ਼ ਤੇ ਟਰੈਕਟਰ ਖੜੇ ਨੇ?
ਇਹ ਜੀ ਜਿੰਨੇ ਵੀ ਹਾਈਵੇ ਨੇ ਪੰਜਾਬ ਦੇ, ਸਾਰਿਆਂ ਤੇ ਟਰੈਕਟਰ ਖੜੇ ਨੇ ਜੀ। ਹਾਂ, ਸੰਯੁਕਤ ਮੋਰਚੇ ਦਾ ਫੈਸਲਾ ਹੈ, ਸਾਰੇ ਦੇਸ਼ ਦੇ ਵਿੱਚ ਹੀ ਹੈ।
ਠੀਕ ਹੈ,
ਇਹ ਇਕੱਲਾ ਕੋਈ ਪੰਜਾਬ 'ਚ ਨਹੀਂ ਹੈਗਾ ਜਾਂ ਹਰਿਆਣੇ 'ਚ ਨਹੀਂ, ਸਾਰੇ ਦੇਸ਼ 'ਚ ਉਹ ਹੈ।
ਠੀਕ ਹੈ। ਜਿਵੇਂ ਸਾਰੀਆਂ ਜਥੇਬੰਦੀਆਂ ਨੇ, ਰਾਜੇਵਾਲ ਤੁਹਾਡੇ ਵਾਲਾ ਗਰੁੱਪ ਹੋ ਗਿਆ, ਡਕੌਂਦਾ ਹੋ ਗਿਆ, ਉਗਰਾਹਾਂ ਗਰੁੱਪ ਹੋ ਗਿਆ, ਸਾਰੇ ਗਰੁੱਪ, ਇਹ ਕਿਵੇਂ ਫਿਰ ਅਲੱਗ-ਅਲੱਗ ਏਰੀਆ ਤੁਸੀਂ ਮਤਲਬ ਉਹ ਕਰਿਆ ਹੋਇਆ ਵੀ ਉਧਰਲੀ ਸਾਈਡ ਉਹ ਟਰੈਕਟਰ ਲੈ ਕੇ ਆਉਣਗੇ ਉਹ?
ਹਾਂ ਹਾਂ ਜੀ, ਹਾਂ ਜੀ, ਹਾਂ ਹਾਂ, ਉਹ ਵੱਡੇ ਦਿੱਲੀ ਰੋਡ ਤੇ ਨੇ ਉਹ ਉਗਰਾਹਾਂ ਸਾਹਿਬ, ਤੇ ਅਸੀਂ ਇਸ ਰੋਡ ਤੇ ਹਾਈਵੇ ਤੇ ਸਾਰੇ।
ਠੀਕ ਹੈ, ਯਾਨੀ ਕਿ ਉਗਰਾਹਾਂ ਗਰੁੱਪ ਉਧਰ ਸੰਗਰੂਰ ਤੋਂ ਦਿੱਲੀ ਨੂੰ ਜਾਂਦਾ ਜਿਹੜਾ ਰੋਡ ਨੈਸ਼ਨਲ ਹਾਈਵੇ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਉਹ ਹਾਂ ਜੀ, ਉਹ ਰੋਡ ਤੇ ਨੇ ਉਹ।
ਠੀਕ ਹੈ, ਕਿਵੇਂ ਦੇਖਦੇ ਹੋ ਜੀ ਮਸਲਾ ਹੁਣ ਕਿੱਥੇ ਅੜਿਆ ਪਿਆ ਕਿ W T O ਤੋਂ ਦੇਸ਼ ਹੀ ਬਾਹਰ ਨਿਕਲਣਾ ਚਾਹੀਦਾ ਜਿਵੇਂ ਦੀ ਮੰਗ ਉੱਠੇ?
ਹਾਂ ਜੀ, ਜੇ ਜੇ ਦੇਸ਼ ਬਾਹਰ ਨਿਕਲੂ ਇਹ ਚੋਂ ਡਬਲ ਟੀ ਓ ਤੋਂ, ਤਾਂ ਹੀ ਦੇਸ਼ ਬਚੂ, ਨਹੀਂ ਇਹਨਾਂ ਦਾ ਹੁਣ ਸਾਡਾ ਦੇਸ਼ ਮੁਕਾਬਲਾ ਨਹੀਂ ਕਰ ਸਕਦਾ ਬਾਹਰਲੇ ਦੇਸ਼ਾਂ ਦਾ ਸਾਡਾ ਕਿਸਾਨ, ਕਿਉਂ ਕਿਸਾਨ ਸਾਡਾ ਇੰਨਾ ਕਮਜ਼ੋਰ ਕਰ ਰੱਖਿਆ ਇਹਨਾਂ ਨੇ।
ਜੀ,
ਬਾਹਰਲੇ ਦੇਸ਼ ਦੀਆਂ ਸਰਕਾਰਾਂ ਨੱਬੇ ਪਰਸੈਂਟ ਤੱਕ ਸਬਸਿਡੀਆਂ ਦੇ ਰਹੀਆਂ ਨੇ ਆਪਦੇ ਕਿਸਾਨਾਂ ਨੂੰ। ਹੁਣ ਅਮਰੀਕਾ, ਉੱਥੇ ਤਿੰਨ ਪਰਸੈਂਟ ਕਿਸਾਨ ਖੇਤੀ ਕਰਦੇ ਨੇ, ਸਾਢੇ ਸੱਠ ਪਰਸੈਂਟ ਨੇ ਖੇਤੀ ਤੇ ਨਿਰਭਰ ਲੋਕ। ਸਰਕਾਰਾਂ ਉਹਨਾਂ ਨੂੰ ਪੂਰੀ ਮਦਦ ਕਰਦੀਆਂ ਨੇ, ਜਿੱਥੇ ਡੀਜ਼ਲ ਦੀ ਲੋੜ ਹੈ ਫੋਨ ਮਾਰ, ਉੱਥੇ ਆਊ। ਹਰੇਕ ਚੀਜ਼ ਉਹਨਾਂ ਦੇ ਖੇਤ 'ਚ ਉੱਪੜਦੀ ਆ ਉਹਨਾਂ ਦੇ।
ਠੀਕ ਹੈ,
ਸਰਕਾਰ ਨੂੰ ਇਹ ਹੈ ਉੱਥੇ ਦੀ ਨੂੰ ਵੀ ਇਹ ਵੀ ਨਾ ਹਟ ਜਾਣ ਕਿਤੇ ਤਿੰਨ ਪਰਸੈਂਟ ਨੇ ਜਿਹੜੇ।
ਠੀਕ ਹੈ।
ਹਾਂ, ਇਹ ਪੰਜਾਬ ਹਿੰਦੁਸਤਾਨ ਦਾ ਕਿਸਾਨ ਨਹੀਂ ਉਹਨਾਂ ਦਾ ਮੁਕਾਬਲਾ ਕਰ ਸਕਦਾ।
ਠੀਕ ਹੈ। ਪ੍ਰਦਰਸ਼ਨ ਲਗਾਤਾਰ ਜਾਰੀ ਨੇ ਤੇ ਨੌਜਵਾਨ ਸ਼ੁਭਕਰਨ ਦੀ ਮੌਤ ਹੋਈ ਹੈ ਜੀ, ਪੋਸਟਮਾਰਟਮ ਹਜੇ ਮਤਲਬ ਨਹੀਂ ਹੋਇਆ, ਅੰਤਿਮ ਸੰਸਕਾਰ ਵੀ ਨਹੀਂ ਹੋਇਆ। ਪਰਿਵਾਰ ਅੜਿਆ ਪਿਆ ਕਿ ਦੋਸ਼ੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ, ਪਰ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਕਾਫੀ ਵੱਡੇ ਐਲਾਨ ਕੀਤੇ ਨੇ, ਇੱਕ ਕਰੋੜ ਰੁਪਏ ਕਿ ਉਹਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਤੇ ਸਖਤ ਕਾਰਵਾਈ ਵੀ ਕਰਾਂਗੇ, ਮੁੱਖ ਮੰਤਰੀ ਇੱਥੋਂ ਤੱਕ ਕਹਿ ਰਹੇ ਨੇ।
ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਉਹ ਸਾਡਾ ਨੌਜਵਾਨ ਚਲਿਆ ਗਿਆ ਦੁਨੀਆ ਤੋਂ, ਕੱਲਾ ਕੱਲਾ ਪੁੱਤ ਤੀ, ਅਗਲਾ ਦੋ ਭੈਣਾਂ ਦਾ ਭਾਈ ਤੀ, ਬਹੁਤ ਵੱਡਾ ਉਹ ਹੋਇਆ। ਸਾਡੀ ਮੁੱਖ ਮੰਤਰੀ ਨੂੰ ਚਾਹੀਦਾ ਵੀ ਉਹਨਾਂ ਤੇ ਪਰਚਾ ਦਰਜ ਕਰਾਵੇ ਜਿਨ੍ਹਾਂ ਨੇ ਸਾਡੀ ਪੰਜਾਬ ਦੀ ਧਰਤੀ ਤੇ ਬੈਠਿਆਂ ਦਾ ਕਤਲ ਕੀਤਾ ਆ ਕੇ ਉਹਨਾਂ ਨੇ। ਤੇ ਬਹੁਤ ਮੰਦਭਾਗੀ ਘਟਨਾ ਹੈ, ਸਰਕਾਰ ਨੂੰ ਹੁਣ ਨੂੰ ਕਰਾ ਦੇਣਾ ਚਾਹੀਦਾ ਸੀ ਪਰਚਾ ਉਹਨਾਂ ਤੇ, ਉੱਥੇ ਦੇ ਜਿਹੜੇ ਬੰਦਿਆਂ ਨੇ ਇਹ ਕਰਿਆ, ਅੰਜਾਮ ਦਿੱਤਾ।
ਠੀਕ ਹੈ।
ਹਾਂ, ਸਰਕਾਰ ਦੀ ਇਹ ਢਿੱਲ ਹੈ।
ਠੀਕ ਹੈ। ਇਸ ਤੋਂ ਬਾਅਦ ਇੱਕ ਤੁਹਾਡਾ ਵੱਡਾ ਪ੍ਰਦਰਸ਼ਨ ਹੋਰ ਵੀ ਆ, ਤੁਸੀਂ ਵੀ ਦਿੱਲੀ ਕੂਚ ਕਰਨ ਦਾ ਇੱਕ ਪਲੈਨਿੰਗ ਬਣਾਈ ਹੋਈ ਹੈ, ਉਹ ਕਦੋਂ ਦੀ ਪਲੈਨਿੰਗ ਆ ਤੇ ਕਿਵੇਂ ਦੀ ਰਹਿਣ ਵਾਲੀ ਆ?
ਚੌਦਾਂ ਮਾਰਚ ਦੀ ਸਾਡੀ ਬਣਾਈ ਹੋਇਆ ਦਿਨ ਇਹ ਰੱਖਿਆ ਹੋਇਆ ਸੰਯੁਕਤ ਮੋਰਚੇ ਵੱਲੋਂ। ਅਸੀਂ ਵੀ ਦਿੱਲੀ ਜਾਵਾਂਗੇ, ਰਾਮਲੀਲਾ ਗਰਾਊਂਡ 'ਚ ਜਾ ਕੇ ਆਪਦਾ ਪ੍ਰਦਰਸ਼ਨ ਕਰਾਂਗੇ।
ਠੀਕ ਹੈ। ਤੁਸੀਂ ਫਿਰ ਟ੍ਰੇਨਾਂ 'ਚ ਜਾਵੋਗੇ, ਬੱਸਾਂ 'ਚ ਜਾਵੋਗੇ, ਇਸ ਤਰੀਕੇ ਨਾਲ ਜਾਣਾ?
ਹਾਂਜੀ ਹਾਂ ਜੀ, ਟ੍ਰੇਨਾਂ 'ਚ ਜਾਈਏ, ਬੱਸਾਂ 'ਚ ਜਾਈਏ, ਇੱਕ ਦਿਨ ਦਾ ਪ੍ਰੋਗਰਾਮ ਹੈ ਕਿ ਨਾ ਸਾਡਾ, ਇਸ ਕਰਕੇ ਅਸੀਂ ਫਿਰ ਟਰਾਲੀਆਂ ਤਾਂ ਉੱਥੇ ਪਹੁੰਚਣੀ ਨਹੀਂ ਇੱਕ ਦਿਨ 'ਚ, ਇਸ ਕਰਕੇ ਅਸੀਂ ਟ੍ਰੇਨਾਂ ਰਾਹੀਂ, ਆਪਣੀਆਂ ਗੱਡੀਆਂ ਰਾਹੀਂ ਜਾਂ ਬੱਸਾਂ ਰਾਹੀਂ ਇਸ ਢੰਗ ਨਾਲ ਜਾਵਾਂਗੇ।
ਠੀਕ ਹੈ। ਠੀਕ ਹੈ।
ਹਾਂਜੀ
ਜਾਣੀ ਕਿ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਟੋਟਲੀ ਕਿਸਾਨ, ਜਿਵੇਂ ਤੁਸੀਂ ਦੱਸਿਆ ਕਿ ਪੂਰੇ ਦੇਸ਼ ਦੇ ਹੀ ਇਹ ਕਾਲ ਸੀ ਕਿ ਟਰੈਕਟਰ ਆਪਾਂ ਨੇ ਸਾਈਡਾਂ ਤੇ ਲਾਉਣੇ ਨੇ, ਖੜਾ ਕੇ ਉਹ ਪ੍ਰਦਰਸ਼ਨ ਕਰਨਾ, ਤੇ ਅੱਜ ਟਰੈਕਟਰ ਟਰੈਕਟਰ ਦਿਖਾਈ ਦੇ ਰਹੇ ਨੇ ਫਿਰ।
ਹਾਂ, ਸਾਰੇ ਦੇਸ਼ 'ਚ, ਸਾਰੇ ਪੰਜਾਬ 'ਚ ਐਸੇ ਲੋਟ ਆ, ਕਿਸੇ ਰੋਡ ਤੇ ਵਗ ਜਾਓ, ਥਾਂ ਥਾਂ ਟਰੈਕਟਰ ਟਰੈਕਟਰ ਨਜ਼ਰ ਆਊਗਾ।
ਠੀਕ ਹੈ।
ਹਾਂਜੀ।
ਬਿਲਕੁਲ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਨੈਸ਼ਨਲ ਹਾਈਵੇਜ਼ ਨੇ, ਪੰਜਾਬ ਦੇ ਨੇ, ਦੇਸ਼ ਦੇ ਨੇ, ਉੱਥੇ ਕਿਸਾਨਾਂ ਦੇ ਟਰੈਕਟਰ ਅੱਜ ਖੇਤਾਂ ਦੀ ਬਜਾਏ ਨੈਸ਼ਨਲ ਹਾਈਵੇਜ਼ ਦੇ ਸੜਕਾਂ ਤੇ ਖੜੇ ਨੇ ਅਤੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜੀ ਟ੍ਰੈਫਿਕ ਆ, ਉਹ ਟ੍ਰੈਫਿਕ ਕਿਤੇ ਵੀ ਨਹੀਂ ਰੋਕੀ ਗਈ ਅਤੇ ਲਗਾਤਾਰ ਆ ਜਿਹੜਾ ਪ੍ਰਦਰਸ਼ਨ ਉਹ ਜਾਰੀ ਆ। ਸੋ ਰਾਜੇਵਾਲ ਦੇ ਬਲਾਕ ਪ੍ਰਧਾਨ ਮੌਜੂਦ ਨੇ ਨਾਗਰਾ ਸਾਹਿਬ। ਨਾਗਰਾ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ? ਪ੍ਰਦਰਸ਼ਨ ਤੇ ਪ੍ਰਦਰਸ਼ਨ ਚੱਲ ਰਹੇ ਨੇ, ਦੂਜੀਆਂ ਜਥੇਬੰਦੀਆਂ ਦੇ ਉੱਧਰ ਚੱਲ ਰਹੇ ਨੇ, ਤੁਸੀਂ ਇੱਧਰ ਕਰ ਰਹੇ ਹੋ, ਕਿਵੇਂ ਦੇਖ ਰਹੇ ਹੋ ਸਾਰੇ ਸਿਸਟਮ?
ਇਹ ਜੀ ਜਿਹੜਾ ਮਾਨ ਸਰਕਾਰ ਹੋਈ ਹੈ, ਜਿਹੜੀ ਆਪਣੀ ਪੰਜਾਬ ਸਰਕਾਰ, ਇਹ ਸੈਂਟਰ ਨਾਲ ਮਿਲ ਕੇ ਖੱਟਰ ਨੂੰ ਪੂਰੀ ਹਵਾ ਦੇ ਕੇ ਸਾਡੇ ਮੁੰਡਿਆਂ ਦੀਆਂ, ਨੌਜਵਾਨਾਂ ਦੇ ਲੱਤਾਂ ਤੋੜਤੀਆਂ, ਬਜ਼ੁਰਗਾਂ ਦੇ ਗੋਲੀਆਂ ਚਲਾਤੀਆਂ। ਅਸੀਂ ਉਹਨੂੰ ਰੋਸ ਵਜੋਂ ਭਾਈਚਾਰੇ ਨੂੰ ਇਹ ਦਿਖਾਉਣ ਆਇਆ ਵੀ ਅਸੀਂ ਇੱਕ ਮੁੱਠ ਹਾਂ। ਤੂੰ ਕਿੰਨਾ ਕੁ ਚਿਰ ਉਰੇ ਮੁੱਖ ਮੰਤਰੀ ਰਹੇਗਾ ਕਿ ਜਿਹੜੇ ਸਾਡੇ ਨੌਜਵਾਨਾਂ ਦੇ ਤੈਂ ਲੱਤਾਂ ਤੋੜੀਆਂ ਨੇ, ਉਹ ਬੰਦਿਆਂ ਤੇ ਤੂੰ ਪਰਚੇ ਦੇ। ਇਹ ਭਗਵੰਤ ਮਾਨ ਝੂਠੀਆਂ ਗੱਲਾਂ ਮਾਰ ਮਾਰ, ਮੈਂ ਕਰ ਦੂੰ, ਮੈਂ ਪਰਚਾ ਦੇ ਦੂੰ, ਹਾਲ ਤੱਕ ਕੁਛ ਨਹੀਂ ਕਰਿਆ। ਉਹ ਮੁੰਡੇ ਦੀ ਲਾਸ਼ ਉਵੇਂ ਜੁਕਰੇ ਰੁੜ ਰਹੀ ਹੈ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਇੱਕ ਮੁੱਠਾਂ, ਪਰ ਗੱਲਾਂ ਬਾਤਾਂ ਉਹੀ ਸਾਹਮਣੇ ਆ ਗਈਆਂ ਵੀ ਕੁਝ ਯੂਨੀਅਨ ਉੱਧਰ ਬਾਗੀਆਂ ਜੀ, ਸੰਯੁਕਤ ਕਿਸਾਨ ਮੋਰਚੇ ਨੇ ਉਦੋਂ ਬਾਅਦ ਚੋਂ ਗੱਲਬਾਤ ਕੀਤੀ ਵੀ ਇਹ ਮਸਲਾ ਵੀ ਕਿਸਾਨ ਐਤਕੀ ਥੋੜਾ ਦਫਾੜ ਹੋ ਗਏ ਤਾਂ ਚੱਕਰ ਪੈ ਗਿਆ, ਨਹੀਂ ਮਸਲੇ ਹੱਲ ਵੀ ਹੋ ਜਾਂਦੇ ਹੁੰਦੇ।
ਨਹੀਂ, ਉਹ ਗੱਲ ਕੀ ਹੋਈ, ਇਹ ਜਿਹੜਾ ਕੋਈ ਕੰਮ ਹੈ, ਇਹ ਇੱਕ ਮੁੱਠਤਾ ਨਾਲ ਹੋਣਾ ਚਾਹੀਦਾ। ਜਿਹੜੀਆਂ ਦੋ ਤਿੰਨ ਕਿਸਾਨ ਜਥੇਬੰਦੀਆਂ ਬਿਨਾਂ ਰਾਏ ਤੋਂ ਵਾਗੀਆਂ ਤਾਂ ਸਾਡਾ ਨੁਕਸਾਨ ਹੋਇਆ। ਜੇ ਕਹਿੰਦੇ ਕੱਲੀ ਉਂਗਲੀ ਮਾਰੇ ਕਿਸੇ ਦੇ, ਉਂਗਲੀ ਟੁੱਟ ਜਾਂਦੀ ਹੈ, ਜਦੋਂ ਮੁੱਠੀ ਮਾਰ ਕੇ ਘਸੁੰਨ ਮਾਰਦਾ ਸਾਰੇ ਦੰਦ ਨਿਕਲ ਜਾਂਦੇ ਨੇ। ਜੇ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਰਾਏ ਨਾਲ ਕੰਮ ਹੁੰਦਾ, ਇਹ ਬਿਲਕੁਲ ਵੀ ਨੁਕਸਾਨ ਨਹੀਂ ਹੁੰਦਾ ਜੀ।
ਠੀਕ ਹੈ, ਹੁਣ ਜਾਣੀ ਕਿ ਤੁਹਾਡੇ ਵੱਲੋਂ ਐਵੇਂ ਪ੍ਰਦਰਸ਼ਨ ਕਰੇ ਜਾਣਗੇ ਜਿਵੇਂ ਅੱਜ ਕਰ ਰਹੇ ਹੋ, ਫਿਰ ਚੌਦਾਂ ਫਰਵਰੀ ਨੂੰ, ਚੌਦਾਂ ਮਾਰਚ ਨੂੰ ਦਿੱਲੀ ਕੂਚ ਦੀ ਪਲੈਨਿੰਗ ਆ ਤੁਹਾਡੀ?
ਹਾਂਜੀ ਹਾਂ, ਜਾਵਾਂਗੇ ਜੀ ਅਸੀਂ, ਟ੍ਰੇਨਾਂ ਰਾਹੀਂ ਜਾਈਏ ਭਾਵੇਂ ਬੱਸਾਂ ਰਾਹੀਂ ਜਾਈਏ, ਜਿਸ ਤਰ੍ਹਾਂ ਵੀ ਹੋਊਗਾ ਸਾਨੂੰ ਮੈਸੇਜ ਆਊਗਾ, ਅਸੀਂ ਜਾਵਾਂਗੇ ਜੀ।
ਬਿਲਕੁਲ, ਕਿਸਾਨ ਆਗੂ ਇਹੀ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਵੀ ਦੋਸ਼ੀ ਆ, ਹਰਿਆਣਾ ਸਰਕਾਰ ਵੀ ਦੋਸ਼ੀ ਆ ਤੇ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਜਿਹੜੇ ਹਮਲੇ ਹੋਏ ਨੇ ਉਹ ਪੰਜਾਬ ਸਰਕਾਰ ਨੇ ਰੋਕੇ ਨਹੀਂ, ਉਹ ਹਮਲਾ ਪੰਜਾਬ ਦੇ ਏਰੀਏ ਦੇ ਅੰਦਰ ਹੋਏ ਨੇ। ਸੋ ਲਗਾਤਾਰ ਜਿਹੜਾ ਪ੍ਰਦਰਸ਼ਨ ਆ, ਪੂਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਜਾਰੀ ਆ ਕਿਸਾਨਾਂ ਦੇ। ਅੱਜ ਟਰੈਕਟਰ ਨੈਸ਼ਨਲ ਹਾਈਵੇਜ਼ ਦੇ ਉੱਪਰ ਖੜੇ ਨੇ ਅਤੇ ਕਿਸਾਨ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਨੇ, ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ, ਹਰਿਆਣਾ ਸਰਕਾਰ ਵਿਰੁੱਧ। ਸੋ ਬਾਈ ਜੀ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਅਮਰਜੀਤ ਸਿੰਘ ਹੈ ਜੀ ਮੇਰਾ।
ਅੱਛਾ ਅਮਰਜੀਤ ਜੀ, ਅੱਜ ਕਿਵੇਂ ਦੇ ਪ੍ਰਦਰਸ਼ਨ ਨੇ, ਕਿਵੇਂ ਦਾ ਪ੍ਰੋਟੈਸਟ ਹੈ?
ਹੈ ਮੈਂ ਥੋੜ੍ਹਾ ਉੱਚਾ।
ਹਾਂਜੀ, ਪ੍ਰਦਰਸ਼ਨ ਮੈਂ ਕਿਸ ਤਰੀਕੇ ਦੇ ਕਰ ਰਹੇ ਹੋ ਅੱਜ ਤੁਸੀਂ?
ਅਸੀਂ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ ਜੀ, ਇੱਕ ਤਾਂ ਸਭ ਤੋਂ ਸਾਡਾ ਜਿਹੜਾ ਕਿਸਾਨ ਬਾਰਡਰ ਤੇ ਬੈਠੇ ਨੇ ਉਹਨਾਂ ਦਾ ਬੜਾ ਵੱਡਾ ਨੁਕਸਾਨ ਹੋਇਆ। ਅਸੀਂ ਸਰਕਾਰ ਦੇ ਅੱਗੇ ਰੋਸ ਕਰ ਰਹੇ ਹਾਂਗੇ ਵੀ ਸਾਡਾ ਜਿਹੜੇ ਉਹ ਨੇ ਕਿਸਾਨ ਨੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਉਸ ਤੋਂ ਬਾਅਦ ਸਾਡਾ ਜਿਹੜਾ ਮਤਲਬ ਸਾਡੀਆਂ ਜਿਵੇਂ ਐਮ ਐਸ ਪੀ ਦੀਆਂ ਮੰਗਾਂ ਨੇ, ਜਾਂ ਸਾਡੀ ਸਵਾਮੀਨਾਥਨ ਦੀ ਹੈ, ਜਾਂ ਸਾਡੀ ਡਬਲਯੂ ਟੀ ਓ ਦੀ ਹੈ। ਜਿਹੜਾ ਡਬਲਯੂ ਟੀ ਓ ਹੈ ਨਾ, ਇਹਦੇ ਵਿੱਚ ਜਿਹੜੇ ਦੂਜੇ ਮਤਲਬ ਕੰਟਰੀਆਂ ਦੇ ਸਰਕਾਰਾਂ ਨੇ ਉਹ ਕਿਸਾਨ ਨੂੰ ਬਹੁਤ ਵੱਡੀ ਰਾਹਤ ਦਿੰਦੀਆਂ ਨੇ, ਤੇ ਉਹ ਗ੍ਰੀਨ ਬਾਕਸ ਤੇ ਬਲੂ ਬਾਕਸ ਦੇ ਤਹਿਤ ਜਿਹੜੇ ਪੈਸੇ ਨੇ ਉਹ ਸਿੱਧੇ ਖੇਤੀ ਨੂੰ ਜਾਂ ਕੋਈ ਡੈਰੀ ਫਾਰਮ ਕਰਦੇ ਨੇ ਉਹਨਾਂ ਨੂੰ ਪਾਉਂਦੇ ਨੇ। ਪਰ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਉਹ ਸਾਡਾ ਨਾਂ ਲੈ ਕੇ ਸਾਨੂੰ ਸਬਸਿਡੀ ਦਿੰਦੀਆਂ ਨੇ। ਉਹ ਜਿਹੜੀਆਂ ਸਰਕਾਰਾਂ ਨੇ ਉਹ ਸਾਡੇ 'ਤੇ ਕਬਜ਼ਾ ਕਰਨ ਦੀ ਖਾਤਰ ਉਹ ਸਾਡੀ ਜਿਹੜੀ ਇਹ ਡਾਇਰੈਕਟ ਸਬਸਿਡੀ ਹੈ ਉਹਨੂੰ ਬੰਦ ਕਰਨਾ ਚਾਹੁੰਦੀਆਂ ਨੇ। ਤੇ ਜਿਹੜੀ ਆ ਇਹ ਡਬਲਯੂ ਟੂ ਹੈ, ਜਿਹੜਾ ਸਾਡਾ ਉਰੇ ਦਾ ਹਿੰਦੁਸਤਾਨ ਦਾ ਕਿਸਾਨ ਹੈ ਉਹਦੇ ਬਹੁਤ ਇਹ ਐਂਟੀ ਹੈ।
ਨਾ ਨਾ, ਜੇ ਡਬਲਯੂ ਟੀ ਓ ਦੀ ਗੱਲ ਕਰਦੇ ਹਾਂ ਜੀ, ਉਹ ਸਾਰੇ ਦੇਸ਼ਾਂ 'ਚ ਇੱਕਸਾਰ ਨਹੀਂ ਹੋਊ ਕਿਸਾਨਾਂ ਲਈ, ਜਿਵੇਂ ਉੱਧਰ ਆ ਤਾਂ ਇੱਧਰ?
ਬਿਲਕੁਲ ਨਹੀਂ ਜੀ। ਜਿਵੇਂ ਜਾਪਾਨ ਲਓ ਤੁਸੀਂ, ਇੱਕ ਜਾਪਾਨ ਦੇ ਵਿੱਚ ਇੱਕ ਕਿਸਾਨ ਨੇ ਗਾਂ ਲੈਣੀ ਹੈ ਤਾਂ ਬੈਂਕ ਦੇ ਵਿੱਚ ਗਾਂ ਦਾ ਖਾਤਾ ਖੁੱਲੂ, ਪੈਸੇ ਕਿਸਾਨ ਨੂੰ ਮਿਲਣਗੇ। ਸਪੋਜ਼ ਕੀਤਾ ਅਠਾਈ ਸੌ ਦੀ ਗਾਂ ਹੈ, ਪੰਦਰਾਂ ਸੌ ਰੁਪਈਆ ਕਿਸਾਨ ਨੇ ਦੇਤਾ, ਤੇਰਾਂ ਸੌ ਰੁਪਈਆ ਸਰਕਾਰ ਨੇ ਦੇਤਾ, ਸਰਕਾਰ ਗਾਂ ਦੇ ਖਾਤੇ 'ਚ ਪਾਉਂਦੀ ਹੈ। ਅਮਰੀਕਾ ਵਾਲੇ ਡੇਲੀ ਦੋ ਰੁਪਈਏ ਗਾਂ ਨੂੰ ਸਬਸਿਡੀ ਦਿੰਦੇ ਨੇ, ਤੇ ਉਹ ਉਹਦੇ ਵਿੱਚ ਦੋ ਦੇ ਦੋ ਜਿਹੜੀ ਸਬਸਿਡੀ ਹੈਗੀ ਉਹ ਗਾਂ ਦੇ ਖਾਤੇ 'ਚ ਜਾਂਦੀ ਆ, ਉਹ ਸਿੱਧੀ ਕਿਸਾਨ ਨੂੰ ਨਹੀਂ ਦਿੰਦੀ। ਪਰ ਸਾਡੇ ਜਿਹੜੀ ਸਬਸਿਡੀ ਹੈਗੀ ਬੈਂਕਾਂ ਨੇ ਉਹ ਕਿਸਾਨ ਦੇ ਖਾਤੇ 'ਚ ਪਾ ਕੇ ਜਦੋਂ ਵੀ ਅਸੀਂ ਕੋਈ ਕਾਰੋਬਾਰ ਕਰਦੇ ਹਾਂ ਉਹ ਸਿੱਧੀ ਜਾਂਦੀ ਹੈ। ਇਹਦਾ ਕਰਕੇ ਸਾਡਾ ਉਹ ਕਹਿੰਦੇ ਨੇ ਵੀ ਅਸੀਂ ਸਬਸਿਡੀ ਕਿਸਾਨ ਨੂੰ ਨਹੀਂ ਦੇ ਰਹੇ, ਅਸੀਂ ਸਬਸਿਡੀ ਗਾਂ ਨੂੰ ਦੇ ਰਹੇ ਹਾਂ, ਅਸੀਂ ਸਬਸਿਡੀ ਖੇਤੀ ਨੂੰ ਦੇ ਰਹੇ ਹਾਂ। ਜਿਹਦੇ ਕਰਕੇ ਉਰੇ ਸਾਡੀ ਸਬਸਿਡੀ ਆ ਉਹ ਸਰਕਾਰ ਕਹਿੰਦੀ ਵੀ ਜਿਹੜੀ ਡਾਇਰੈਕਟ ਸਬਸਿਡੀ ਆ ਉਹ ਬੰਦ ਕਰੋ, ਤੁਸੀਂ ਕਿਸੇ ਹੋਰ ਤੇ ਮਤਲਬ ਗਾਂ ਨੂੰ ਜਾਂ ਖੇਤੀ ਦੇ ਜਾਂ ਟਰੈਕਟਰ ਤੇ ਦਿੰਦੇ ਹੋ ਉਹ ਰੈਗੂਲਰ ਕਰੋ। ਡਬਲਯੂ ਟੀ ਓ ਦਾ ਇਹ ਅਸੂਲ ਹੈ, ਇੱਕ ਕਾਨੂੰਨ ਬਣਿਆ ਹੋਇਆ ਹੈਗਾ। ਜਦੋਂ ਉਰੇ ਸਾਡੇ ਸਾਨੂੰ ਸਿੱਧੀ ਮਿਲਦੀ ਹੈ, ਸਾਡੀ ਤਾਂ ਬੰਦ ਹੋਣੀ ਓ ਹੈ।
ਠੀਕ ਹੈ,
ਜਦੋਂ ਸਾਡੀ ਬੰਦ ਹੋਣੀ ਹੈ ਸਾਡਾ ਨੁਕਸਾਨ ਹੋਣਾ, ਵੱਡਾ ਨੁਕਸਾਨ ਹੋਣਾ।
ਯਾਨੀ ਕਿ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਹੋਣਾ ਫਿਰ।
ਕਿਉਂਕਿ ਕਿਸਾਨ ਹੈ ਜਿਹੜਾ, ਇੱਕ ਤਾਂ ਉਰੇ ਸਾਡੀ ਐਮ ਐਸ ਪੀ ਹੈ, ਕੋਈ ਵੀ ਚੀਜ਼ ਹੈ, ਸੂਚਕਾਂਕ ਦੇ ਤਹਿਤ ਉਹ ਜੋੜੀਓ ਨਹੀਂ ਗਈ, ਜਿਹਦੇ ਤਹਿਤ ਸਾਡਾ ਜਿਹੜਾ ਭਾਅ ਹੈ ਬੜਾ ਨਿਗੂਣਾ ਭਾਅ ਹੈਗਾ। ਕਿਸਾਨ ਆਰਥਿਕਤਾ ਪਹਿਲਾਂ ਪੱਖੋਂ ਪਹਿਲਾਂ ਹੀ ਡਾਊਨ ਹੈਗਾ।
ਠੀਕ ਹੈ।
ਇੱਕ ਉਦੋਂ ਬਾਅਦ ਸਾਡੀ ਸਬਸਿਡੀਆਂ ਬੰਦ ਹੋ ਗਈਆਂ।
ਬਾਕੀ ਆਪਣੇ ਦੇਸ਼ ਦੀ ਕਿਸਾਨੀ ਬਹੁਤ ਵੱਡੇ ਪਰਸੈਂਟੇਜ 'ਚ ਆ, ਬਹੁਤ ਵੱਡੀ ਗਿਣਤੀ
ਵੱਡੀ ਪਰਸੈਂਟੇਜ 'ਚ ਹੈ। ਇੱਕ ਸਾਡੀ ਜਿਹੜੀ ਖੇਤੀ ਆ ਉਹ ਛੋਟੀ ਹੈ, ਜਿਹੜੀ ਛੋਟੀ ਖੇਤੀ ਹੋਣ ਕਰਕੇ ਜਿਹੜਾ ਮਤਲਬ ਛੋਟਾ ਕਿਸਾਨ ਹੈਗਾ ਉਹਦੇ ਉੱਤੇ ਲੋਡ ਹੈਗਾ, ਸਰਕਾਰ ਤੋਂ ਕੋਈ ਵੀ ਇੰਤਜ਼ਾਮ ਇਹੋ ਜਿਹਾ ਬਣਿਆ ਨਹੀਂ ਹੈਗਾ ਵੀ ਤਾਂ ਕਿ ਲੋਕਾਂ ਦਾ ਕੋਈ ਖੇਤੀ ਦਾ ਸਾਨੂੰ ਬਦਲ ਦੇ ਸਕਦੀ। ਨਾ ਹੀ ਅੱਜ ਤੱਕ ਸਾਡੀਆਂ ਸਰਕਾਰਾਂ ਤੋਂ ਕਿਸੇ ਪਝੱਤਰ ਛਿਹੱਤਰ ਸਾਲ ਹੋ ਗਏ ਕਿਸੇ ਤੋਂ ਕੋਈ ਨੀਤੀ ਬਣੀ ਹੈ ਖੇਤੀ ਪ੍ਰਤੀ ਨੀਤੀ ਬਣਾਉਣੀ ਸੀ, ਇਹਨਾਂ ਨੇ ਕੋਈ ਨੀਤੀ ਨਹੀਂ ਬਣਾਈ ਹੈਗੀ। ਇਹਨਾਂ ਨੇ ਤਾਂ ਹਿੰਦੁਸਤਾਨ ਦੀ ਪਾਪੂਲੇਸ਼ਨ ਵੱਡੀ ਹੋਣ ਕਰਕੇ ਇਹਨਾਂ ਨੇ ਤਾਂ ਸਿਰਫ ਲੋਕਾਂ ਦਾ ਢਿੱਡ ਭਰਨ ਦੀ ਖਾਤਰ ਕਿਸਾਨ ਨੂੰ ਉੱਥੇ ਤੱਕ ਹੀ ਰੱਖਿਆ ਹੋਇਆ ਹੈਗਾ। ਕਿਸਾਨ ਨੂੰ ਬਾਹਲਾ ਵੱਡਾ ਸਹੂਲਤਾਂ ਜਾਂ ਫੈਸਿਲਿਟੀ ਜਾਂ ਉਹਨੂੰ ਜਿਉਂਦਾ ਰੱਖਣ ਦੀ ਕੋਈ ਵੱਡੀ ਗੱਲ ਨਹੀਂ ਰੱਖੀ।
ਠੀਕ ਹੈ, ਬਿਲਕੁਲ ਜੀ। ਸੋ ਕਿਸਾਨ ਆਗੂਆਂ ਦਾ ਇਹੀ ਕਹਿਣਾ ਕਿ ਡਬਲਯੂ ਟੀ ਓ ਦੇ ਵਿੱਚ ਜੇਕਰ ਭਾਰਤ ਆਉਂਦਾ ਤਾਂ ਵੱਡਾ ਨੁਕਸਾਨ ਕਿਸਾਨਾਂ ਦਾ ਹੋ ਰਿਹਾ, ਜਿਵੇਂ ਦਾ ਚੱਲ ਰਿਹਾ ਸਿਸਟਮ, ਅਤੇ ਆਉਣ ਵਾਲੇ ਸਮੇਂ 'ਚ ਹੋਰ ਵੱਡਾ ਨੁਕਸਾਨ ਹੋਣਾ। ਸੋ ਲਗਾਤਾਰ ਮੰਗ ਕਰ ਰਹੇ ਨੇ ਕਿ ਡਬਲਯੂ ਟੀ ਓ 'ਚੋਂ ਭਾਰਤ ਨੂੰ ਬਾਹਰ ਕੀਤਾ ਜਾਵੇ ਅਤੇ ਲਗਾਤਾਰ ਕਿਸਾਨਾਂ ਦੇ ਪ੍ਰਦਰਸ਼ਨ ਜਾਰੀ ਨੇ। ਨੈਸ਼ਨਲ ਹਾਈਵੇਜ਼ ਤੇ ਅੱਜ ਟਰੈਕਟਰ ਹੀ ਟਰੈਕਟਰ ਦਿਖਾਈ ਦੇ ਰਹੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.